ਔਰ ਸਾਨੂੰ ਬਹੁਤ ਸੱਟ ਲੱਗੀ ਹੈ ਜਿਹੜਾ ਕਸ਼ਮੀਰ ਪੈਨਗਾਮ ਦੇ ਵਿੱਚ ਕਿੰਨੇ ਟੂਰਿਸਟਸ ਨੂੰ ਜਾਨੋਂ ਮਾਰੇ ਗਿਆ ਤੇ ਇੱਕ ਫਿਰਕੇ ਦੇ ਬੰਦਿਆਂ ਨੂੰ ਮਾਰਿਆ ਗਿਆ ਜਿਹੜਾ ਉਸ ਤੋਂ ਵੀ ਜ਼ਿਆਦਾ ਦੁੱਖਦਾਈ ਹੈ ਸਾਡੀ ਪਾਰਟੀ ਬੜੇ ਚਿਰ ਤੋਂ ਸੈਂਟਰ ਦੀ ਸਰਕਾਰ ਮੋਤੀ ਸਾਹਿਬ ਨੂੰ ਕਹਿ ਰਹੀ ਹੈ ਕਿ ਜਿਹੜਾ ਰਿਸ਼ਤਾ ਹਿੰਦੂਤਵਵਾਦ ਦਾ ਹੈ ਸਰਕਾਰ ਦਾ ਸਿੱਖਾਂ ਨਾਲ ਮੁਸਲਮਾਨਾਂ ਨਾਲ ਆਦਿਵਾਸੀਆਂ ਨਾਲ ਸ਼ੈਡਿਊਲ ਕਾਸਟਾਂ ਨਾਲ ਇੱਕ ਖਰਾਬ ਹੁੰਦਾ ਜਾ ਰਿਹਾ ਹੈ ਤੇ ਇਸ ਨੂੰ ਦਰਸ ਕੀਤਾ ਗਵੇ ਕਿਉਂ ਕਰਕੇ ਇਹ ਮੁਰਤ ਸਾਰੀਆਂ ਫੌਮਾਂ ਦਾ ਹੈਗਾ ਸਿਰਫ ਇਹ ਹਿੰਦੂ ਦਾ ਮੁਰਤ ਨਹੀਂ ਹੈ ਪਰ ਸਾਡੀ ਗੱਲ ਕਦੇ ਵੀ ਸੁਣੀ ਨਹੀਂ ਗਈ ਤੇ ਜਿਹੜੇ ਗ੍ਰਹਿ ਪ੍ਰਤੀ ਹੈ ਮਿਛਾ ਜੀ ਉਹ ਬਹੁਤ ਤਿੱਖੇ ਬਿਆਨ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੇ ਖਿਲਾਫ ਦੇ ਰਿਹਾ ਸੰਤ ਜਨਨ ਸਿੰਘ ਪਿੰਡਵਾਲੇ ਦੇ ਖਿਲਾਫ ਦੇ ਰਿਹਾ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਦੇ ਰਿਹਾ ਇਸੇ ਤਰ੍ਹਾਂ ਰਬਈਆ ਸਾਰੀ ਅੱਜ ਹਿੰਦੁਸਤਾਨ ਦੀਆਂ ਪਾਰਟੀਆਂ ਕਿ ਪਾਕਿਸਤਾਨ ਦਾ ਹੱਥ ਹੈਗਾ ਜੋ ਕਸ਼ਮੀਰ ਦੇ ਵਿੱਚ ਹੋਇਆ ਪਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇੰਡੀਆ ਦੀਆਂ ਬਹੁਤ ਤਕੜੀਆਂ ਖੁਫੀਆ ਏਜੰਸੀਆਂ ਹੈਗੀਆਂ ਇੱਕ RAW ਹੈ ਇੱਕ ਇੰਟੈਲੀਜੈਂਸ ਬਿਊਰੋ ਹੈ ਇੱਕ CID ਪੰਜਾਬ ਦੀ ਹੈ ਕਸ਼ਮੀਰ ਦੀ ਹੈ ਜਿਹੜੇ ਅੱਜ ਕੱਲ੍ਹ ਕਹਿ ਰਿਹਾ ਕਿ ਅਸੀਂ ਪਾਕਿਸਤਾਨ ਨਹੀਂ ਪਰ ਜਿਹੜੇ ਇੱਥੇ ਅਸਲਾ ਵੇਚਦੇ ਐ ਨਸ਼ਾ ਵੇਚਦੇ ਐ ਤਾਂ ਬੀਐਸਐਫ ਦੇ ਵੀ ਤਲਕਾਤ ਏਜੰਸੀ ਹੈਗੀ ਐ ਸੀਆਰਪੀ ਪੀਐਫਡੀ ਵੀ ਏਜੰਸੀ ਹੈ ਮਿਲਟਰੀ ਇੰਟੈਲੀਜੈਂਸ ਹੈ ਤਾਂ ਫੇਰ ਇਹ ਸਾਰਾ ਸਰਕਾਰ ਦਾ ਫੇਲਿਅਰ ਕਿਵੇਂ ਹੋਇਆ ਕਿ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਇਹੋ ਜਿਹੇ ਜ਼ੁਰਮ ਪੈਲ ਕਾਮ ਦੇ ਵਿੱਚ ਹੋਣ ਬੜਾ ਹੈਗਾ ਇਹ ਸਾਰੀ ਗਲਤੀ ਸਰਕਾਰ ਦੀ ਹੈ ਨਾ ਕਿ ਪਾਕਿਸਤਾਨ ਦੀ ਅਜੇ ਤੱਕ ਕੋਈ ਸੂਣ ਨਹੀਂ ਲੱਗੀ ਕੋਈ ਏਵਿਡੈਂਸ ਨਹੀਂ ਆਇਆ ਕਿਸੇ ਏਜੰਸੀ ਨੇ ਇਹ ਨਹੀਂ ਦੱਸਿਆ ਕਿ ਪਾਕਿਸਤਾਨ ਦਾ ਹੱਥ ਹੈਗਾ ਮੈਂ ਪਾਰਲੀਮੈਂਟ ਦੇ ਵਿੱਚ ਵੀ ਗੱਲ ਕੀਤੀ ਹੈ ਲਿਖਤੀ ਤੌਰ ਤੇ ਵੀ ਗੱਲ ਕੀਤੀ ਹੈ ਕਿ ਜਿੰਨੀਆਂ ਵੀ ਖੁਫੀਆ ਏਜੰਸੀਸ ਹੈਗੀਆਂ ਰੋ ਆਈਬੀ ਹੋਰ ਸਾਰੀਆਂ ਇਹਨਾਂ ਨੂੰ ਪਾਰਲੀਮੈਂਟ ਦੇ ਜ਼ਿੰਮੇਵਾਰ ਹੋਣਾ ਚਾਹੀਦਾ ਹੈ ਪਰ ਅਜੇ ਤੱਕ ਇਹਨਾਂ ਦੇ ਕੋਲੇ ਕਰੋੜਾਂ ਰੁਪਏ ਸਪੈਸ਼ਲ ਖੁਫੀਆ ਫੰਡs ਹੈਗੇ ਆ ਜਿਹਦਾ ਆਡਿਟ ਨਹੀਂ ਹੁੰਦਾ ਜਿਹੜਾ ਜਿਵੇਂ ਮਰਜ਼ੀ ਹੈ ਇਹ ਖਰਚ ਸਕਦੇ ਹੈ ਫੇਰ ਜੇ ਮਿਲਟਰੀ ਇੰਟੈਲੀਜੈਂਸ ਸਾਰਿਆਂ ਦੇ ਹੱਥ ਦੇ ਵਿੱਚੋਂ ਇਹ ਪਲਾਨ ਜੋ ਬੈਨ ਕਾਮ ਦੇ ਵਿੱਚ ਹੋਈ ਹੈ ਇਹ ਹੱਥਾਂ ਚੋਂ ਨਿਕਲ ਗਈ ਹੈ ਤਾਂ ਫਿਰ ਪਾਕਿਸਤਾਨ ਦਾ ਇਹ ਵਿੱਚ ਕੀ ਹਿੱਸਾ ਹੈਗਾ ਮੈਂ ਪੁੱਛਣਾ ਚਾਹੁੰਦਾ ਕਿ ਸਾਨੂੰ ਕੌਨਫ੍ਰੀਟ ਦੱਸੋ ਕਿ ਪਾਕਿਸਤਾਨ ਦਾ ਹੱਥ ਹੈ ਪਰ ਅਸੀਂ ਸਿੱਖ ਮੈਂ ਸਿਮਰਨਜੀਤ ਸਿੰਘ ਮਹੰਮਾਨ ਦਾ ਸੱਦ ਹੈ ਕਿ ਮੋਦੀ ਸਾਹਿਬ ਨੇ ਉਹਨਾਂ ਦੇ ਮਨਿਸਟਰਾਂ ਨੇ ਬੇਸ਼ੱਕ ਉਹ ਮਿਤਸ਼ਾ ਜੀ ਹੈ ਰਾਜਨਾਥ ਸਿੰਘ ਜੀ ਹੈ ਅਜੀਤ ਗੋਇਲੇ ਰਵੀ ਸਿਨਾ ਸੋਤ ਰੋਧਾ ਮੁਖੀ ਹੈ ਸਮੰਥ ਗੋਇਲ ਸਾਹਿਬ ਦਾ ਰੋਧਾ ਮੁਖੀ ਹੈ ਗੈ ਸ਼ੰਕਰ ਜੀ ਨੇ ਇਹ ਸਾਰਿਆਂ ਨੇ ਪਲਾਨ ਬਣਾ ਕੇ ਸਾਡੇ ਕੈਂਡੀਡੇਟਾਂ ਦੇ ਵਿੱਚ ਸਿੱਖਾਂ ਨੂੰ ਉੱਥੋਂ ਦੇ ਬਦਮਾਸ਼ਾਂ ਤੋਂ ਗੈਂਗਸਟਰਾਂ ਤੋਂ ਕਤਲ ਕਰਾਇਆ ਕਿਹੜੇ ਕਿਹੜੇ ਨੂੰ ਕਰਾਇਆ ਹੈਗਾ ਇੱਕ ਹੈ ਹਰਦੀਪ ਸਿੰਘ ਨਿੱਜਰ ਰਿਪਤਮਨ ਸਿੰਘ ਮਾਲਕ ਸੁਖਦੂਲ ਸਿੰਘ ਮੋਕੇ ਦਾ ਬ੍ਰਿਟਾਨੀਆ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਕਤਲ ਕਰਾ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਕਤਲ ਕਰਾ ਦਿੱਤਾ ਹੈਗਾ ਲਖਵੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਰਾਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਤਲ ਕਰਾ ਦਿੱਤਾ ਹੈਗਾ ਫਿਰ ਮੂਸੇਵਾਲ ਨੂੰ ਪੰਜਾਬ ਦੇ ਵਿੱਚ ਕਰਾਤਾ ਹੈ ਤੇ ਹਰੀਨੌ ਨੂੰ ਫ੍ਰੀਡਕੋਰਟ ਦੇ ਵਿੱਚ ਕਰਾ ਦਿੱਤਾ ਹੈ ਇਹ ਸਾਡੇ ਕੋਲੇ ਸਬੂਤ ਹੈ ਤੇ ਅਮਰੀਕਾ ਦੇ ਕੋਲੇ ਵੀ ਸਬੂਤ ਹੈ ਇਸੇ ਕਰਕੇ ਜਿਹੜਾ ਇਥੇ ਯਾਦਵ ਹੈ ਉਸ ਨੂੰ ਸੈਂਟਰ ਦੀ ਸਰਕਾਰ ਨੇ ਖਾਸ ਕਹਤਾ ਹੈ ਕਿ ਇਹਦਾ ਹੱਥ ਸੀਗਾ ਜਿਹੜਾ ਰੋ ਦਾ ਇੱਕ ਅਫਸਰ ਸੀ ਯਾਦਵ ਤੇ ਅਮਰੀਕਾ ਦੇ ਵਿੱਚ ਪੰਨੂ ਨੂੰ ਸਲਾਹ ਬਣੀ ਸੀ ਐਸੇ ਜੁੰਡਲੀ ਦੀ ਕਿ ਉਸ ਨੂੰ ਵੀ ਮਾਰ ਦਿੱਤਾ ਜਾਵੇ ਜਿਹੜਾ ਨਿਊਯਾਰਕ ਸਿਟੀ ਦੇ ਵਿੱਚ ਰਹਿ ਐਸ਼ ਰੱਖਦਾ ਪੰਨੂ ਸਾਹਿਬ ਤੇ ਅਮਰੀਕਾ ਨੂੰ ਪਹਿਲਾ ਪਤਾ ਲੱਗ ਕੇ ਉਹਨਾਂ ਦੇ ਖੁਫੀਆ ਏਜੰਸੀਆਂ ਨੂੰ ਉਹਨਾਂ ਨੇ ਇੱਕ ਗੁਪਤ ਨੂੰ ਫੜ ਲਿਆ ਬਾਕੀ ਦੇ ਹੋਰ ਬੰਦੇ ਫੜ ਲੇ ਅੱਜ ਨਿਊਯਾਰਕ ਸਿਟੀ ਦੇ ਜੇਲ੍ਹ ਦੇ ਵਿੱਚੋਂ ਪੇਸ਼ੀਆਂ ਭੁਗਤ ਰਹੇ ਐ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇੰਡੀਆ ਨੇ ਮੇਰੇ ਕੈਨੇਡਾ ਦੇ ਸਿੱਖ ਮਰਵਾਏ ਹੈਗੇ ਐ ਇਹ ਤੋਂ ਜ਼ਿਆਦਾ ਵੱਡਾ ਸਬੂਤ ਕੀ ਚਾਹੀਦਾ ਦੂਸਰਾ ਜਿਹੜਾ ਪੰਨੋ ਨੰਬਰ 1 ਤੇ ਗੱਲ ਕੀਤੀ ਹੈ ਉਥੇ ਇੰਟਰਨੈਸ਼ਨਲ ਕਾਨੂੰਨ ਵੀ ਤੋੜਦਾ ਹੈ ਤੇ ਮੇਰੇ ਕੱਜ ਮੰਨੂ ਡਾਕਟਰੀ ਵੀ ਤੋੜ ਦਿੱਤੀ ਹੈ ਤੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ 'ਤੇ ਨਹੀਂ ਮੰਨਾਂਗੇ ਅਸੀਂ ਬਾਰਡਰ ਦੇ ਸਟੇਟ ਦੇ ਰਹਿਣ ਵਾਲੇ ਐ ਅਸੀਂ ਇਸ ਕੱਜੀਏ ਦੇ ਵਿੱਚ ਨਹੀਂ ਪੈਂਦੇ ਜਿੰਨਾ ਚਿਰ ਇੰਡੀਆ ਪੂਰਾ ਸਬੂਤ ਨਾ ਦਵੇ ਕਿ ਨਾਲ ਦਾ ਮੁੱਲ ਪਾਕਿਸਤਾਨ ਜ਼ਿੰਮੇਵਾਰ ਹੈ ਅਸੀਂ ਵਾਗੇ ਦਾ ਬਾਰਡਰ ਖੋਲਣਾ ਚਾਹੁੰਦੇ ਹਾਂ ਅੱਜ ਸਾਨੂੰ ਖਬਰ ਮਿਲੀ ਹੈ ਕਿ ਉਹ ਬੰਦ ਹੋ ਗਿਆ ਹੁਣ ਸਾਡੀਆਂ ਜਿਹੜੀਆਂ ਖੇਤੀਬਾੜੀ ਦੀਆਂ ਜਿੰਸਾਂ ਅਸੀਂ ਚਾਹੁੰਦੇ ਹਾਂ ਕਿ ਉਹ ਮੁਸਲਮਾਨ ਮੁਲਕਾਂ ਦੇ ਵਿੱਚ ਵਾਗੇ ਤੋਂ ਪਾਰ ਹੋ ਕੇ ਜਾਣ ਲਾਹੌਰ ਤੇ ਪਾਕਿਸਤਾਨ ਦੇ ਵਿੱਚ ਅੱਜ ਕਣਕ ਦੀ ਕੀਮਤ 3400 ਰੁਪਇਆ ਕੁਇੰਟਲ ਹੈ ਇੱਥੇ 2400 ਰੁਪਇਆ ਕੁਇੰਟਲ ਹੈ 1000 ਰੁਪਇਆ ਦਾ ਫਰਕ ਹੈ ਤੇ ਕਿਸਾਨ ਪੀਸੇ ਜਾ ਰਹੇ ਐ ਤੇ ਉਹਨਾਂ ਦੇ ਬੰਦੇ ਜਿਹੜੇ ਖੁਦਕਸ਼ੀ ਕਰ ਚੁੱਕੇ ਐ ਕੋਈ ਮਾਫਜ਼ਾਨੀ ਦਿੱਤਾ ਗਿਆ ਉਹਨਾਂ ਦਾ ਐਮਐਸਪੀ ਨਹੀਂ ਦੇ ਰਹੇ ਇਹ ਜੇ ਬਾਰਡਰ ਖੁੱਲਦਾ ਸਾਰੇ ਦੁੱਖ ਤਕਲੀਫਾਂ ਸਾਡੇ ਕਿਸਾਨ ਦੀਆਂ ਖਤਮ ਹੋ ਜਾਣ ਕਿ ਆ ਨੌਕਰੀਆਂ ਇੰਨੀਆਂ ਹੋਣਗੀਆਂ ਕਿ ਕੋਈ ਵੀ ਮੁੰਡਾ ਆਪਣਾ ਨੌਜਵਾਨ ਕੋਈ ਵੀ ਨਸ਼ੇ ਨਾ ਕੋਈ ਅਸਲਾ ਦੇ ਨਾਲ ਫੜਿਆ ਜਾਊਗਾ ਸਾਰੇ ਆਪਣੇ ਧੰਦੇ ਦੇ ਉੱਤੇ ਨੌਕਰੀਆਂ ਦੇ ਉੱਤੇ ਲੱਟਣਗੇ ਸੋ ਇਹ ਸਾਰੀਆਂ ਚੀਜ਼ਾਂ ਕਿ ਇਹ ਸਾਰੀ ਗਲਤੀ ਮੋਦੀ ਸਰਕਾਰ ਦੀ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਜੰਗ ਛੇੜਨ ਤੋਂ ਪਹਿਲਾਂ ਮੋਦੀ ਸਰਕਾਰ ਸਤੀਫਾ ਦੇਵੇ ਕਿ ਉਹ ਇੰਡੀਆ ਦੀ ਸਿਕਿਉਰਿਟੀ ਨਹੀਂ ਰੱਖ ਸਕਿਆ ਤੇ ਉਹਨਾਂ ਦੀਆਂ ਜਿੰਨੀਆਂ ਵੀ ਖੁਫੀਆ ਏਜੰਸੀਜ਼ ਨੇ ਉਹ ਫੇਲ ਹੋ ਚੁੱਕੀਆਂ ਹੈ ਤੇ ਜਿਹੜਾ ਚਿੱਠੀ ਸਿੰਗਾਪੁਰ ਹੈ ਉੱਥੇ ਵੀ 43 ਸਿੱਖ 2000 ਦੇ ਵਿੱਚ ਫੌਜ ਨੇ ਮਾਰਤੇ ਸੀ ਅਜੇ ਤੱਕ ਉਹਦੀ ਇਨਕੁਆਇਰੀ ਨਹੀਂ ਹੋਈ ਉਸ ਵੇਲੇ ਬਿਲ ਕਲਿੰਟਨ ਯੂ ਐਸ اے ਦੇ ਪ੍ਰਧਾਨ ਆਏ ਸੀਗੇ ਜਦੋਂ ਸਿੱਖਾਂ ਦਾ ਤਤਲ ਚਿੱਠੀ ਸਿੰਗਾਪੁਰੇ ਦੇ ਵਿੱਚ ਕੀਤਾ ਗਿਆ ਸੀਗਾ ਦੂਸਰੀ ਵਾਰੀ ਜਦੋਂ ਪ੍ਰੈਜ਼ੀਡੈਂਟ 트ੰਪ ਆਏ ਹੈ ਉਦੋਂ ਦਿੱਲੀ ਦੇ ਵਿੱਚ ਮੁਸਲਮਾਨ ਤੇ ਹਿੰਦੂਆਂ ਦੇ ਦੰਗੇ ਕਰਵਾਏ ਗਏ ਸੀਗੇ ਹੁਣ ਜੇ ਅਮਰੀਕਾ ਦੇ ਵਾਈਸ ਪ੍ਰੈਜ਼ੀਡੈਂਟ ਆਏ ਹੋਏ ਹੈ ਤਾਂ ਫੇਰ ਆ ਜੋ ਪੈਲਗਾਮ ਦੇ ਵਿੱਚ ਹੋਇਆ ਹੈ ਇਹ ਵਕਤੇ ਹੋਇਆ ਹੈ ਮੈਂ ਪੁੱਛਣਾ ਚਾਹੁੰਦਾ ਜਦੋਂ ਵੀ ਅਮਰੀਕਾ ਦਾ ਪ੍ਰੈਜ਼ੀਡੈਂਟ ਜਾਂ ਵਾਈਸ ਪ੍ਰੈਜ਼ੀਡੈਂਟ ਹੋਂਦ ਹੈ ਇਹੋ ਜਿਹੀ ਹਰਕਤ ਸ਼ੋਅ ਹੁੰਦੀ ਹੈ ਤੇ ਇਹਨਾਂ ਦਾ ਕੀ ਇੰਤਜ਼ਾਮ ਕੀਤਾ ਗਿਆ ਸੋ ਮੇਰਾ ਮਤਲਬ ਇਹ ਹੈ ਕਿ ਲੜਾਈ ਛੇੜਨ ਤੋਂ ਪਹਿਲਾਂ ਜੋ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਸਾਡੀ ਸਿੱਖ ਕੌਮ ਦਾ ਹੋਣਾ ਅਸੀਂ ਬਾਰਡਰ ਦੇ ਉੱਤੇ ਬੈਠੇ ਹਾਂ ਸਾਨੂੰ ਜਵਾਬ ਦੇਵੇ ਜਿਹੜੀਆਂ ਗੱਲਾਂ ਮੈਂ ਕੀਤੀਆਂ ਕਿ ਸਾਡੇ ਕੋਲੇ ਪੂਰਾ ਸਬੂਤ ਹੈ ਕਿ ਇੰਡੀਆ ਨੇ ਕੈਨੇਡਾ ਯੂ ਐਸ ਏ ਬ੍ਰਿਟਾਨੀਆ ਪਾਕਿਸਤਾਨ ਦੇ ਵਿੱਚ ਸਿੱਖਾਂ ਨੂੰ ਮਰਵਾਇਆ ਹੈਗਾ ਔਰ ਕਤਲ ਕੀਤੇ ਹੈ ਤੇ ਮੰਨ ਵੀ ਗਿਆ ਇੰਡੀਆ ਕਿ ਅਸੀਂ ਕਰਾਏ ਹੈ ਤਾਂ ਐ ਵੀ ਪਾਕਿਸਤਾਨ ਦਾ ਨਾਂ ਲਈ ਜਾਣਾ ਜੇ ਤੁਹਾਡੇ ਕੋਲੇ ਕੋਈ ਇਹਦਾ ਸਬੂਤ ਨਹੀਂ ਹੈ ਤਾਂ ਮੇਰਾ ਮਤਲਬ ਹੈ ਕਿ ਮੋਦੀ ਸਰਕਾਰ ਸਾਰੀ ਸਤੀਫਾ ਦੇਵੇ ਇੱਥੇ ਮੁੱਢ ਤੋਂ ਇਲੈਕਸ਼ਨ ਹੋਣ ਪਾਰਲੀਮੈਂਟ ਦੇ ਜਿਹੜੀ ਸਰਕਾਰ ਨਵੀਂ ਬਣੇ ਜਿ ਜੀ ਕੀ ਜ਼ਿੰਮੇਵਾਰੀ ਦੇ ਨਾਲ ਕੰਮ ਕਰੇ ਇਹੋ ਜਿਹੇ ਮੌਕੇ ਨਾ ਹੋਣ ਦਵੇ ਤੇ ਫਜ਼ੂਲ ਇਲਜ਼ਾਮ ਲੋਕਾਂ ਦੇ ਉੱਤੇ ਮੁਲਖਾਂ ਦੇ ਉੱਤੇ ਲਾਉਣੇ ਬੰਦ ਕਰੋ ਮੈਂ ਇਹ ਬਹੁਤ ਸੰਜੀਦਗੀ ਦੇ ਨਾਲ ਸਾਬਕਾ ਐਮਪੀ ਸਮਰੂਪ ਸਮਰੂਪ ਤੋਂ ਬੋਲ ਕੇ ਕਹਿ ਰਿਹਾ ਮੈਂ ਆਸ ਕਰਦਾ ਕਿ ਸਾਰੇ ਇਸ ਸਟੇਪ ਨੂੰ ਸੁਣਨਗੇ ਤੇ ਜ਼ੋਰ ਪਾਉਣਗੇ ਕਿ ਇਹ ਕਸੂਰ ਕਿੱਦਾ ਹੈਗਾ ਇਹ ਕਸੂਰ ਸੈਂਟਰ ਦੀ ਸਰਕਾਰ ਦਾ ਖੁਫੀਆ ਏਜੰਸੀਜ਼ ਦਾ ਮਿਲਟਰੀ ਇੰਟੈਲੀਜੈਂਸ ਦਾ ਐਕਸਟਰਨਲ ਅਫੇਅਰਸ ਮਿਨਿਸਟਰੀ ਦਾ ਹੈ ਕਿ ਜਿੰਨਾਂ ਦੇ ਸਫੀਰ ਸਾਰੇ ਪਾਸੇ ਬੈਠੇ ਐ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇਹ ਚੀਜ਼ ਇਹੋ ਜੀ ਗੰਦੀ ਹਰਕਤ ਹੋਊਗੀ ਕਿ ਕਸ਼ਮੀਰ ਬਹੁ ਗਿਣਤੀ ਮੁਸਲਮਾਨਾਂ ਦਾ ਸੂਬਾ ਤੇ ਉੱਥੇ ਸਾਰੇ ਜਿਹੜੇ ਮਾਰੇ ਗਏ ਐ ਸਵਾਏ ਇੱਕ ਪ੍ਰਮੁੱਖ ਮੁਸਲਮਾਨ ਮਾਰੇ ਗਏ ਬਾਕੀ ਸਾਰੇ ਹਿੰਦੂ ਮਾਰੇ ਗਏ ਤੇ ਕਿੰਨੇ ਚਿਰ ਦਾ ਮੈਂ ਰੋਣਾ ਪਾ ਰਿਹਾ ਕਿ ਹਿੰਦੂ ਸਿੱਖ ਮੁਸਲਮਾਨ ਦਾ ਰਿਸ਼ਤਾ ਦਿਨ ਬਦਲ ਕਮਜ਼ੋਰ ਹੋਈ ਜਾਂਦਾ ਤੇ ਇਹਦੇ ਬਾਰੇ ਮੋਦੀ ਨੇ ਜਾਂ ਅਮਿਤ ਸ਼ਾ ਨੇ ਜਾਂ ਆਰਐਸਐਸ ਦੇ ਮੁਖੀ ਭਗਵਤ ਨੇ ਅਜੇ ਤੱਕ ਕੋਈ ਹਿਸਾਬ ਨਹੀਂ ਕੀਤਾ ਕੋਈ ਗੱਲਬਾਤ ਨਹੀਂ ਕੀਤੀ ਕਦੇ ਅਰੇਬੀਆਂ ਚਲੇ ਜਾਂਦੇ ਆਖ ਤੇ ਕਿਥੇ ਚਲੇ ਜਾਂਦੇ ਆ ਪਰ ਮੇਰਾ ਮਤਲਬ ਹੈ ਕਿ ਅਸੀਂ ਜਵਾਬ ਮੰਗਦੇ ਮੋਦੀ ਸਾਹਿਬ ਦੇਖੋ ਤੁਹਾਡੀ ਸਰਕਾਰ ਤੋਂ